ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ 2 ਸੂਈਆਂ ਤੇ ਇੱਕ ਤੁਹਾਨੂੰ ਗੱਭਣ ਦਿਖਾਉਣੀ ਹੈ। ਗੱਲਬਾਤ ਹੁਣ ਆਪਾਂ ਵੀਰ ਜੀ ਉਹਨਾਂ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਾਂ, ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਬਸ। ਹੋਰ ਸਤਿ ਸ਼੍ਰੀ ਅਕਾਲ ਸਭ ਵੀਰਾਂ ਭਰਾਵਾਂ ਨੂੰ, ਭੈਣਾਂ ਨੂੰ।
ਚਲੋ ਵਧੀਆ ਚਾਹੀਦਾ ਜੇ, ਤੇ ਹੋਰ ਘੱਟ ਵੱਧ ਹੀ ਦਰਸ਼ਨ ਦਿੰਦੇ ਜੇ, ਕੀ ਗੱਲ ਆ?
ਹਾਂਜੀ। ਦਰਸ਼ਨ ਇੱਕ ਤਾਂ ਤੁਹਾਨੂੰ ਠੰਡ ਬੜੀ ਆ ਤੇ ਮਾਲ ਜਿਹੜਾ ਆਉਂਦਾ ਇਦਾਂ ਹੀ ਵਿਕਦਾ ਜਾਂਦਾ ਜੇ ਫਿਰ।
ਅੱਛਾ
ਆਹ ਤੁਹਾਨੂੰ ਡੱਕ ਕੇ ਚੰਗੀਆਂ ਵਹਿੜਾਂ ਆਈਆਂ, ਨਾਲ ਤੁਹਾਨੂੰ ਤੁਹਾਡੇ ਦਰਸ਼ਨ ਕਰ ਲਈਏ, ਨਾਲੇ ਬਾਹਰ ਦੂਰ ਦੂਰ ਵਾਲੇ ਵੀਰਾਂ ਨੂੰ ਕਰਾ ਲਈਦੇ ਆ।
ਅੱਛਾ ਅੱਛਾ,
ਆਹੋ, ਜਿਹੜੇ ਫੈਨ ਹੁਣ ਚੰਗੀਆਂ ਵਹਿੜਾਂ 20 ਤੋਂ ਪਲੱਸ ਵਾਲੇ ਮੰਗਦੇ ਸਾਰੀਆਂ, ਤੇ ਵਹਿੜਾਂ ਸਾਰੀਆਂ ਇੱਦਾਂ ਹੀ 6 ਵਹਿੜਾਂ, ਤਿੰਨ ਕੱਲ੍ਹ ਫਿਰ ਵਿਕ ਗਈਆਂ ਤੇ ਆਹ ਤਿੰਨ ਡੱਕੀਆਂ ਸੀ ਹੁਣ।
ਠੀਕ। ਤੁਹਾਡੇ ਫੈਨ ਦੇਖਦੇ ਰਹਿੰਦੇ ਆ, ਤੁਹਾਡੇ ਫੈਨ ਬੜੇ ਜੇ, ਲੋਕੀ ਕਹਿੰਦੇ ਸਰਪੰਚ ਉਹਨਾਂ ਦੀ ਵੀਡੀਓ ਕਦੋਂ ਪੈਣੀ ਹੈ।
ਆਹੋ, ਉੱਦਾਂ ਸਿੱਧਾ ਹੀ ਫੋਨ ਕਰਦੇ ਰਹਿੰਦੇ ਫੈਨ, ਤੇ ਜਦੋਂ ਮਹਾਰਾਜ ਦੀ ਚਲੋ ਕਿਰਪਾ ਹੋਵੇ ਤੇ ਫਿਰ ਹੀ ਫੈਨ ਬਣਦੇ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਹਾਂਜੀ, ਆਪਾਂ ਕੌਣ ਆ ਬਣਾਉਣ ਵਾਲੇ। ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਮ ਹਰਜੀਤ ਸਿੰਘ, ਪਿੰਡ ਰਾਏਪੁਰ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
98778 82776।
ਠੀਕ ਹੈ ਜੀ। ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਜਿਹੜੀ ਤਾਜੀ ਸੂਈ ਹੈ ਜਿਹੜੀ।
ਹਾਂਜੀ, ਲੂਣ ਮੱਛੀ ਆ ਇਹ।
ਇਹ ਬੰਦ ਨਹੀਂ ਵੀਰ ਜੀ, ਖੁੱਲੀ ਰਹਿੰਦੀ ਜੀ?
ਹਾਂ, ਬਹੁਤ ਸਲਾਗੀ ਬੜੀ, ਭਾਵੇਂ ਰੱਸੀ ਪਾਓ ਭਾਵੇਂ ਨਾ ਪਾਓ, ਏਦਾਂ ਹੀ ਥੱਲੇ ਬਹਿ ਜਾਓ।
ਅੱਛਾ
ਹਾਂ, ਜਾਤਾਂ ਜਾਤਾਂ ਹੀ ਹੁੰਦੀਆਂ ਕਿ ਐਵੇਂ ਆਖਦੇ ਤਾਂ ਜਾਤ ਬੜੀ ਔਖੀ ਲੱਭਦੀ ਹੈ।
ਅੱਛਾ, ਤੇ ਮਗਰ ਵੀ ਇਹਦੇ ਵੱਛੀ ਆ, ਨਾੜੂ ਤੇ ਹੀ ਬੱਚਾ ਵਾ ਜਿਹੜਾ ਹੱਲੇ।
ਹਾਂਜੀ। ਮਗਰ ਵੀ ਵੱਛੀ ਬਹੁਤ ਚੰਗੀ ਆ। ਬਿਲਕੁਲ 6 ਦਿਨ ਹੋਏ ਸੂਈ ਨੂੰ, ਮੂੰਹ ਲਾਤਾ ਵੱਛੀ ਨੇ ਹਫ਼ਤਾ।
ਗਾਂ ਖੁੱਲੀ ਛੱਡੀ, ਗਾਂ ਨਹੀਂ ਬੰਨੀ, ਬੱਚਾ ਹੀ ਬੰਨਿਆ ਵਾ ਜਿਹੜਾ।
ਹਾਂ, ਬਾਕੀ ਜੱਤ ਜੁੱਤ ਵੇਖੋ, ਬਾਕੀ ਥਾਣ ਥੁਣਾ ਦੀ ਚਵਾਈ ਵੀ ਤੁਹਾਨੂੰ ਵਿਖਾ ਦਿੰਦੇ ਆ।
ਤੇ ਆਹ ਦੇਖ ਸਕਦੇ ਬੱਚਾ ਹੁਣੇ ਥੱਲੇ ਪੈ ਗਿਆ ਸੀ ਜਿਹੜਾ।
ਕੋਈ ਗੱਲ ਨਹੀਂ, ਵੇਖੋ ਚਵਾਈ ਕਿਤੇ ਐ ਜਿੱਦਾਂ 2-2.5 ਮਿੰਟਾਂ 'ਚ ਹੀ ਐ ਬਾਲਟੀ ਭਰ ਜਾਂਦੀ ਹਿਸਾਬ ਨਾਲ। ਹਾਂ, ਤੇ ਇਹ ਛੇਵੇਂ ਦਿਨ ਹੋਇਆ ਜੀ ਵੀਰ ਜੀ ਇਹਨੂੰ ਸੂਈ ਨੂੰ।
ਠੀਕ ਹੈ ਜੀ। ਅੱਛਾ,
ਆਹ ਨਾੜੂ ਬੱਚੇ ਤੁਸੀਂ ਵੱਛੀ ਦਾ ਵੇਖ ਲਿਆ ਵਾ, ਤੇ 6 ਦਿਨਾਂ ਦੇ ਵਿੱਚ ਹੀ 20 ਤੋਂ 20 ਕਿੱਲੋ ਬੋਲਾ ਕੋਈ ਆ ਕੇ ਮਿਲ ਸਕਦਾ ਲੀਟਰ ਮਾਰ ਕੇ।
ਹਾਂਜੀ। ਅੱਛਾ, 20 ਲੀਟਰ ਮੌਕੇ ਤੇ ਤਿਆਰ ਆ।
ਹਾਂਜੀ, ਤਿਆਰ ਆ ਜੀ।
ਤੇ ਕਿੰਨਾ ਕੁ ਚਵਾਈ ਜਾਊਗੀ ਇਹ?
ਜਿਹੜੇ ਹਿਸਾਬ ਨਾਲ ਵੀਰ ਜੀ ਹੁਣ ਠੰਡ ਦੇ ਮੌਸਮ ਦੇ ਹਿਸਾਬ ਨਾਲ 20 ਕਿੱਲੋ ਤੇ ਭੱਜ ਕੇ ਗਈ ਆ, 25 ਕਿੱਲੋ 26 ਕਿੱਲੋ ਦੁੱਧ ਕੀ ਜਾਂਦਾ ਜੇ ਕੋਈ ਸਾਂਭਣ ਵਾਲਾ ਵੀਰ ਭਰਾ ਹੋਵੇ ਤੇ।
ਠੀਕ ਹੈ ਜੀ, ਤੋਰੀਆਂ ਫਿਰ ਇਹਨੂੰ।
ਹਾਂਜੀ ਹਾਂਜੀ, ਪਲੂਣ ਵੱਛੀ ਆ। ਬਾਕੀ ਇਹਦੀ ਮਾਂ ਦਾ ਰਿਕਾਰਡ ਜਿਹੜਾ ਹੈਗਾ ਉਹਨਾਂ ਕੋਲ 32-33 ਕਿੱਲੋ ਦਾ ਰਿਕਾਰਡ ਇਹਦੀ ਮਾਂ ਦਾ।
ਅੱਛਾ, ਠੀਕ ਹੈ।
ਹਾਂਜੀ, ਆਪਣੇ ਕੋਲ, ਹਾਂਜੀ, ਆਪਣੇ ਕੋਲ ਸੂਈ ਗੱਭਣ ਆਪਾਂ ਲਈ, ਆਪਣੇ ਕੋਲ ਸੂਈ ਆ।
ਤੇ ਹੁਣ 20 ਲੀਟਰ ਮੌਕੇ ਤੇ ਤਿਆਰ ਆ। ਅੱਛਾ, ਤੁਹਾਡੇ ਕੋਲ ਹੀ ਸੂਈ ਆ।
ਹਾਂ, ਪ੍ਰੋਪਰ ਜ਼ੋਰ ਯਾਰ ਐ ਬਿਲਕੁਲ ਵਧੀਆ, ਚਾਰੂ ਚੂਰੂ ਬੜੀਆ।
ਅੱਛਾ
ਮੂੰਹ ਵੇਖੋ ਇਹਦਾ ਜਰਸੀ ਜਿਹਾ ਲੱਗਾ ਵਾ। ਇਹਦੀ ਮਾਂ ਜਿਹੜੀ ਉਹ ਵੀ 50% ਜਰਸੀ 'ਚ ਪੱਖ ਰੱਖਦੀ ਸੀ, ਵੇਖੋ ਇਹਦੀ ਬੁੱਥੀ ਡੂੰਘੀ ਜਰਸੀ ਵਾਲੀ ਆ।
ਅੱਛਾ ਅੱਛਾ,
ਤੇ ਬਾਕੀ ਜੱਤ ਜੁੱਤ ਸ਼ਾਈਨਿੰਗ ਜਿਹੜੇ ਜਿਹੜੇ ਬੰਦੇ ਪਰਖ ਵਾਲੇ ਆ, ਚੱਡਾ ਵੇਖੋ ਜਿੱਦਾਂ ਹੁੰਦਾ ਨੀ ਉਹ ਕੈਲਸ਼ੀਅਮ ਵਾਲੀ ਕੈਨੀ ਤੇ ਵੇਖ ਲਓ, ਉਹ ਚੀਜ਼ ਦਾ ਚੱਡਾ ਲੱਗਾ ਜੇ ਨਾੜੀ ਵਾਲਾ।
ਠੀਕ ਆ, ਠੀਕ ਹੈ ਜੀ। ਤੋਰੋ ਹਾਂ ਇੱਕ ਵਾਰੀ ਇਹਨੂੰ।
ਹਾਂ,
ਬਾਕੀ ਸਫਾਈਆਂ 'ਚ ਆ ਜਿੰਨੀ ਵੀ ਆ। ਲੈ ਆਓ ਵੀਰ ਜੀ।
ਲੈ ਚੱਲ ਚੱਲ।
ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ ਤੇ ਥੱਲਿਆਂ ਵੀ ਚੰਗੀ ਤਿਆਰ ਹੋਈ ਆ। 20 ਲੀਟਰ ਮੌਕੇ ਤੇ ਤਿਆਰ ਦੱਸਦੇ। ਹਾਂ, ਦੇਖ ਸਕਦੇ, ਖੁੱਲੀ ਰਹਿੰਦੀ ਜ਼ਿਆਦਾ, ਆਪੇ ਆਪਣੀ ਜਗ੍ਹਾ ਤੇ ਇਹਨੇ ਚੱਲ ਜਾਣਾ ਉਹਨੇ। ਹਾਂ, ਦੇਖ ਸਕਦੇ। ਤੇ ਕੀ ਰੱਖੀਏ ਫਿਰ ਇਹਦਾ ਮੁੱਲ ਆਪਾਂ?
ਮੁੱਲ ਤੇ ਵੀ ਜੀ ਜਿੱਦਾਂ ਬਰੀਡ ਸਾਂਭੀ ਦਾ ਹਿਸਾਬ ਨਾਲ ਕੀ ਕਹਿੰਦੇ ਨੇ, ਘਰ ਬੱਝਾ ਵੀ ਇਹਦਾ ਸੋਹਣਾ ਸੋਹਣਾ ਦੇ ਹੀ ਪੈਂਦਾ।
ਹਾਂਜੀ ਹਾਂਜੀ,
ਹਾਂ, ਤੇ ਮੈਂ ਵੀ ਇੱਕ ਬਾਜ ਦਾ ਬੱਚਾ ਹੀ ਹਿਸਾਬ ਨਾਲ ਤਿਆਰ ਹੋਇਆ ਕਿ ਤੇ ਵੀ ਹਿਸਾਬ ਨਾਲ ਵੀ ਸਿਫਤ ਵੀ ਇੰਨੀ ਹਿਸਾਬ ਨਾਲ ਵੀ 6 ਦਿਨਾਂ 'ਚ 20 ਕਿੱਲੋ ਦੁੱਧ ਪਾਣੀ ਵਰਗਾ ਠੰਡਾ ਕਰਕੇ ਬਣਾ ਸਕਦੇ ਹਾਂ ਆਪਾਂ।
ਠੀਕ ਆ। ਹਾਂਜੀ,
ਹਾਂ, ਤੇ 12-13 ਦਿਨਾਂ ਬਾਅਦ ਗਾਂ ਮੈਲਾ ਮਾਰ ਕੇ ਡੱਬਾ ਚੁੱਕਦੇ ਦੁੱਧ ਤੇ ਆਉਂਦੀ ਆ।
ਠੀਕ ਆ,
ਹਾਂ, ਤੇ ਬਾਕੀ ਦੁੱਧ ਵੀ ਵਧੀਆ ਫੈਣ ਵਾਲਾ, 5 ਫੈਣ ਦੀ ਆਉਣ ਡਈ, 5.5 5 ਵੀ ਜਰਸੀ ਦਾ ਪੱਖ ਜੂ ਰੱਖਦੀ ਆ।
ਠੀਕ ਆ। ਹਾਂਜੀ ਹਾਂਜੀ
ਹਾਂ, ਤੇ ਮੁੱਲ ਤੇ ਵੱਛੀ ਦਾ ਭਾਵੇਂ ਦਾ 1.5 ਲੱਖ ਮੰਡੀਆਂ 'ਚ ਕਰ ਲੈਂਦੇ ਇਹੋ ਜਿਹੀਆਂ, ਤੇ ਆਪਾਂ ਚਲੋ ਐਵੇਂ ਆਖੀ 75 ਦਾ ਚਲੋ ਛੱਡ ਕੇ ਚਲੋ 72 ਦੀ ਦੇ ਦਾਂਗੇ ਆਪਾਂ।
ਹਾਂਜੀ ਹਾਂਜੀ। 72,000 ਦੀ।
ਹਾਂਜੀ ਹਾਂਜੀ, ਮਾਨ ਤਾਨ ਖੁੱਲ੍ਹਾ ਕਰ ਦਾਂਗੇ ਥੋੜ੍ਹਾ ਜਿਹਾ।
ਮੌਕੇ ਤੇ ਹੋਰ ਕਰ ਦੋਗੇ ਮਾਨਤਨ? ਖੁੱਲਾ ਕਰ ਦੋਗੇ ਮਾਨਤਨ। ਬਾਕੀ ਕੋਈ ਫੋਨ ਲਾਵੇ ਇੱਕ ਵਾਰੀ। ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ, ਇਹ ਵੀ ਸੂਈ ਸਵਾਈ ਆ, ਇਹਦੇ ਮਗਰ ਵੀ ਬੱਚਾ ਨਾੜੂ ਤੇ ਹੀ ਆ।
ਇਹ ਪਰਸੋਂ ਦੀ ਸੂਈ ਹੈ।
ਆਹ ਦੇਖ ਸਕਦੇ, ਤੇ ਇਹਦੇ ਵੀ ਥਣ ਲੱਗ ਗਏ ਤੇ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ,
ਚੰਗਾ ਥਣ ਥੁਣ ਚਵਾਈ ਇਹਦੀ ਵੇਖ ਲਓ, ਬਿਲਕੁਲ ਬਹੁਤ ਚੰਗੀ ਚਵਾਈ ਲੱਗੀ ਜੀ।
ਇਹ ਵੀ ਠੰਡੀ ਧੀਰੀ ਪੂਰੀ।
ਆਹ ਵੇਖ ਲਓ।
ਤੇ ਇਹਦੇ ਕੋਲ ਕਿੰਨਾ ਦੁੱਧ ਤਿਆਰ?
ਹਾਂ ਹਾਂ, ਇਹ ਵੀ ਜੀ ਤੀਜਾ ਦਿਨ ਹੋਇਆ ਸੂਈ ਨੂੰ, ਇਹਦੇ ਕੋਲ 15-16 ਕਿੱਲੋ ਬੋਲਾ ਤਿਆਰ ਹੋ ਗਿਆ।
ਹਾਂਜੀ।
ਹਾਂਜੀ, ਇਹ ਵੇਖੋ ਜਿੱਦਾਂ ਹੁਣ ਕੱਦ ਕਾਠ ਆ, ਵੇਖੋ ਠੰਡੀ ਹੱਥ ਹੱਥ ਲਾ ਰਿਹਾ ਆਪੇ, ਵੇਖੋ ਜਿੱਦਾਂ ਮਸ਼ੀਨ ਨਾਲ ਆਪੇ ਛੁੱਟ ਪਈ ਆ।
ਅੱਛਾ, ਤੇ ਇਹ ਕਿੰਨਾ ਚਵਾਈ ਜਾਊਗੀ? ਠੀਕ ਹੈ,
ਆਹੋ, ਤੇ ਦੁੱਧ ਇਹ ਮੇਰੇ ਹਿਸਾਬ ਨਾਲ ਇਹ ਵੀ 24-25 ਕਿੱਲੋ ਦੁੱਧ ਆਰਾਮ ਨਾਲ ਚਵਾਊਗੀ, ਜਿਹੜਾ ਕੱਦ ਕਾਠ ਆ ਇਹਦਾ। ਹਾਂਜੀ, ਹਾਂ, ਮਾਰਾ ਨਾ ਪੋਲਾ ਲੰਗਾ ਤੇ ਰੋਰਾ
ਤੋਰੀ ਆ ਫਿਰ ਇਹਨਾਂ ਵੀ। ਬਾਕੀ ਥਣ ਜਿਹੜਾ ਇਹਦੇ ਕੋਲ ਵੀ ਚੰਗਾ ਲੱਗਾ।
ਤਾਜ਼ੀ ਸੂਈ, ਲੱਪਾ ਚੁੱਕ ਲੱਪਾ ਦੱਸਦਾ ਚੁੱਕ ਗਈ 2 ਦਿਨਾਂ ਚ ਵੇਖ ਲਓ।
ਬਾਕੀ ਉਸ ਤਰ੍ਹਾਂ ਲੱਪੇ ਲੁੱਪੇ 'ਚ ਨਹੀਂ ਹੋਣਾ ਹੈਗੀ। ਅੱਜ ਲੈ ਆ ਵੀਰ ਜੀ, ਸੋਹਣੇ ਰੰਗ ਰੂਪ ਦੀ ਆ, ਚੰਗੇ ਕੱਦ ਕਾਠ ਦੀ ਆ ਇਹ ਵੀ। ਬਾਕੀ ਸੂਈਆਂ ਸਵਾਈਆਂ ਵਾ। ਸਾਡੀ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਹੈ, ਆਪਣੀ ਇੱਥੇ ਆ ਕੇ ਤਸੱਲੀ ਕਰਕੇ ਸੂਈਆਂ ਪਸ਼ੂ ਦੀ ਚਵਾਈ ਕਰਕੇ ਖੜੋ। ਅਸੀਂ ਚਵਾਈ ਕਰਕੇ ਵੀਡੀਓ ਨਹੀਂ ਬਣਾਉਣੀ ਹੁੰਦੀ, ਚਵਾਈ ਤੁਸੀਂ ਆਪ ਕਰਕੇ ਖੜਨੀ ਹੈ। ਤੇ ਇਹਦਾ ਕੀ ਰੱਖ ਲਈਏ ਮੁੱਲ?
ਮੁੱਲ ਤੇ ਵੀ ਜੀ ਜਿੱਦਾਂ ਹੁਣ ਚਲੋ ਪਲੂਣ ਵੱਛੀ ਆ, ਮਤਲਬ ਇਹ ਦੂਜੇ ਸੂਏ ਆ।
ਹਾਂਜੀ
ਆਹ ਤੇ ਚਲੋ ਇਹ ਭਾਅ ਨਾਲ ਸੂਈ ਆਪਣੇ ਕੋਲ ਆ ਕੇ ਭਾਅ ਨਾਲ ਮਿਲੀ, ਚਲੋ ਇਹਦਾ ਮੁੱਲ ਆਪਾਂ ਇਹਦਾ ਵੀ ਭਾਅ ਨਾਲ ਹੀ ਦੇ ਦੇਣੀ ਆ। ਦੁੱਧ ਦੇ ਹਿਸਾਬ ਨਾਲ ਚਲੋ ਇਹ ਇਹਨੇ ਭਾਵੇਂ ਉਹਨੂੰ ਵੀ ਟੌਪ ਕਰ ਜੇ, ਤੇ ਦੁੱਧ ਦੇ ਹਿਸਾਬ ਨਾਲ ਮੁੱਲ ਭਾਵੇਂ ਇਹਦਾ 70-75 ਹੀ ਕਰ ਦਈਏ, ਬਾਕੀ ਇਹ ਆਪਾਂ ਜਾਇਜ਼ ਦੇ ਦਾਂਗੇ।
ਹਾਂਜੀ, ਠੀਕ।
ਆਪਾਂ ਇਹ ਦੋ ਘੱਟ 60 ਦੀ ਦੇ ਦਾਂਗੇ, 58,000 ਦੀ ਦੇ ਦਾਂਗੇ, ਮਾਨ ਤਾਨ ਵੀ ਕਰ ਦਾਂਗੇ।
ਕਿੰਨੇ ਦੀ? ਅੱਛਾ, 58,000 ਦੀ ਦੇ ਦਿਓ, ਵਿੱਚ ਮਾਨਤਾਨ ਕਰ ਦੋਗੇ।
ਹਾਂ, ਹਾਂਜੀ ਹਾਂਜੀ
ਤੇ ਹੁਣ ਆ ਗਈ ਗੱਭਣ ਆ ਗਈ ਜੀ ਇੱਕ।
ਹਾਂਜੀ।
ਹਾਂ, ਦੇਖ ਸਕਦੇ ਜੀ, ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਵਾ, ਚੰਗੀ ਤਿਆਰ ਹੋਣੀ।
ਚੰਗੀ ਠੰਡੀ ਵੇਖੋ, ਇਹ ਤੁਰਿਆ ਨਹੀਂ ਜਾਣਾ ਇਹਦੇ ਕੋਲ ਤੇ।
ਅੱਛਾ,
ਇਹ ਆਪਣੇ ਬੰਦੇ ਆਖ ਲਾਗੋਂ ਖਾਸ ਬੰਦਿਆਂ ਕੋਲ ਲਈ ਆ।
ਠੀਕ ਹੈ।
ਵੇਖੋ ਥਣ ਥਣ ਵੇਖੋ ਕਿੱਥੇ ਕੋਈ ਭਲ ਨਹੀਂ ਆ, ਸਭ ਐ ਉਦਾਂ ਵਿਚਾਰਾ ਚੱਡਾ ਆ ਕੋਈ।
ਠੰਡੀ ਧੀਰੀ ਆ ਪੂਰੀ। ਇਹ ਕਿੰਨੇ ਕੁ ਦੁੱਧ ਵਾਲੀ ਜੀ?
ਇਹ ਵੀ ਜੀ ਇਹਦੇ ਆ ਲਈ ਉਹਨਾਂ 40 45 ਡੰਗਰਾਂ ਦੇ ਵਿੱਚੋਂ ਆਈ ਹੈ ਇਹ।
ਅੱਛਾ,
40 45 ਦੇ ਵਿੱਚੋਂ ਵੀ ਵੇਖ ਲਓ ਕਿੰਨਾ ਕੁ ਬਣਵਾ ਇਹਦੇ ਹਿੱਸੇ ਵੰਡ ਆਉਂਦਾ ਹੋਊ ਜਾਂ ਪੱਠੇ ਆਉਂਦੇ ਹੋਣਗੇ। ਤੇ 25 26 ਲੀਟਰ ਦੁੱਧ ਨੇ ਦਿੱਤਾ ਦੂਜੇ ਸੂਏ, ਹੁਣ ਤੀਜੇ ਸੂਏ ਸੂਣੀ ਹੈ।
ਹਾਂਜੀ ਹਾਂਜੀ। ਅੱਛਾ, ਠੀਕ ਹੈ ਜੀ, ਲਿਆਓ।
ਹਾਂਜੀ, ਤੀਜੇ ਵੀ ਦੂਜੇ ਦਾ ਐਵੇਂ ਕਹੀ ਜਾਈਏ, ਤੀਜੇ ਸੂਏ ਸੂਣੀ ਆ।
ਠੀਕ ਹੈ।
ਤੇ ਜੇ ਕੋਈ ਕੱਲੀ ਨੂੰ ਵੰਡ ਪਾ ਕੇ ਪੂਰੀ ਫੁੱਲ ਸੇਵਾ ਕਰੇ ਤੇ ਦੁੱਧ 30 ਤੋਂ ਪਲੱਸ ਵੀ ਚੋ ਦਊਗੀ ਇਹ।
ਅੱਛਾ, ਤੋਰੀ ਹੈ ਫਿਰ ਇਹਨੂੰ ਵੀ ਇੱਕ ਵਾਰੀ ਆਪਾਂ।
ਹਾਂਜੀ, ਹਾਂ, ਅਸੀਂ ਵੇਖੀ ਨਾ ਇਹਦੀ ਹਾਲਤ ਜਿੰਨੀ ਇੰਨੇ ਜ਼ਿਆਦੇ ਪਸ਼ੂਆਂ ਦੇ ਵਿੱਚ ਵੀ ਮਤਲਬ ਬੱਝੀ ਸੀ।
ਹਾਂਜੀ।
ਤੇ ਨਾਰਮਲ ਸੇਵਾ ਤੇ ਮਤਲਬ ਪਿਛਲੇ ਸੂਏ ਵੀ ਅਸੀਂ ਲੈਂਦੇ ਹਾਂ, ਮੁੜ ਕੇ ਸਲਾਹ ਹਟ ਗਈ ਸੀ। 25 ਕਿਲੋ ਤੇ ਪੂਰਾ ਅਸੀਂ ਚੋਇਆ ਸੀ ਇਹਦਾ।
ਅੱਛਾ ਅੱਛਾ।
ਹਾਂ, ਮੁੜ ਕੇ ਉਹਨਾਂ ਨੂੰ ਦੁੱਧ ਘੱਟ ਗਈ ਕਹਿੰਦੇ ਅਸੀਂ। ਵੇਖੋ ਇਹ ਢੱਲਾਂ ਕਿੰਨੀਆਂ ਪੈਣ ਡੀਆਂ ਵਾ।
ਹਾਂ, ਦੇਖ ਸਕਦੇ, ਅਜੇ ਤਿਆਰ ਹੋਣੀ ਆ ਅਜੇ ਪੂਰੀ, ਅਜੇ ਪੂਰਾ ਹਵਾਨਾ ਢਿੱਲਾ ਆ।
ਹਾਂ, ਉਹਦਾ ਨੂੰ 9 ਮਹੀਨੇ ਹੋ ਗਏ ਜੇ 17 ਤਰੀਕ ਦੇ,
ਅੱਛਾ, ਦਿਨ ਪੂਰੇ ਹੋ ਗਏ ਆ ਇਹਦੇ 17।
ਮਤਲਬ ਉੱਤੇ ਆ 2-3 ਦਿਨ ਖੜਨੇ ਬਸ ਇਹਨੇ।
ਆ ਜਾ, ਲੈ ਆ ਵੀਰ ਜੀ।
ਇੱਥੇ ਹੱਥ ਛੱਡ ਕੇ ਬਹਿ ਜਾ ਭਾਵੇਂ ਥੱਲੇ। ਬਾਕੀ ਥੋੜਾ ਜਿਹਾ ਹੈਗੀ ਹੈ ਸਾਹੀਵਾਲ ਕ੍ਰੋਸ ਜੀ।
ਕ੍ਰੋਸ ਚ ਆ ਥੋੜੀ ਕੁ, ਫੈਟ ਚੰਗੀ ਆਈ ਜਾਊਗੀ ਇਹਦੀ।
ਹਾਂ, ਸੈਂਪਲ ਸੁਪਲ ਵੀ ਚੰਗਾ ਵਾ ਤੇ ਠੰਡੀ ਬਹੁਤ ਆ। ਸਾਹੀਵਾਲ ਜਿੱਦਾਂ ਹੁੰਦੀਆਂ ਨੀ ਗਰਮ ਆ, ਜਿੱਦਾਂ ਮਰਜ਼ੀ ਰੱਸਾ ਸੁੱਟ ਕੇ ਵੇਖੋ ਉੱਥੇ ਭਾਵੇਂ ਖਿਲਾਰ ਕੇ ਬਹਿ ਜਾਓ ਥੱਲੇ ਹੀ ਜਿੱਦਾਂ।
ਹਾਂਜੀ ਹਾਂਜੀ, ਠੀਕ ਹੈ। ਇਸ ਤਰ੍ਹਾਂ ਹੀ ਭਾਵੇਂ ਖੁੱਲੀ ਛੱਡ ਕੇ ਥੱਲੇ ਬੈਠੇ ਰਹੋ।
ਹਾਂ, ਆਹ ਚੱਡਾ ਵੇਖੋ ਤੁਸੀਂ ਪਿੱਛੋਂ ਨੂੰ ਕਿੰਨਾ ਕਿੱਥੇ ਆਊਗਾ, ਹਿਸਾਬ ਲਾ ਲਓ ਤੁਸੀਂ।
ਠੀਕ ਹੈ ਜੀ,
ਜਿਹੜਾ ਪਰਖ ਵਾਲਾ ਬੰਦਾ ਉਹਨੂੰ ਪਤਾ ਹੀ ਆ ਵੀ ਦੁੱਧ ਤੇ ਇਹਨੇ ਦੇਣਾ ਹੀ ਆ, ਵੀ ਜਿੱਦਾਂ ਹੈ ਵੀ ਸਾਹੀਵਾਲ ਕ੍ਰੋਸ ਆ ਤੇ ਸੈਂਪਲ ਵਾਲਾ ਦੁੱਧ ਹੈ।
ਚਲੋ ਲੈ ਜਾਓ ਫਿਰ, ਬੰਦ ਆ।
ਹਾਂਜੀ, ਚੱਲ ਫਿਰ ਚੱਲ ਲੈ।
ਬਾਕੀ ਖੁੱਲੀਆਂ ਛੱਡਣ ਵਾਲੀਆਂ ਗਾਵਾਂ ਹੀ ਆ ਜਿਹੜੀਆਂ ਸਾਰੀਆਂ। ਤੇ ਇਹਦਾ ਵੀ ਮੁੱਲ ਆਪਾਂ ਦੱਸ ਦਈਏ।
ਇਹਦਾ ਮੁੱਲ ਜਿੱਦਾਂ ਵੀ ਜੀ ਦੁੱਧ 30 32 ਲੀਟਰ ਵਾਲੀ ਦਾ ਤਾਂ ਭਾਵੇਂ ਇਹਦਾ ਲੱਖ 1.5 ਲੱਖ ਮੁੱਲ ਹੀ ਆ, ਕ੍ਰੋਸ ਹੈਗੀ ਨਾਲੇ ਸਾਹੀਵਾਲ ਸੈਂਪਲ ਵਾਲਾ ਦੁੱਧ ਆ।
ਹਾਂਜੀ,
ਆਹੋ, ਬਾਕੀ ਆਪਾਂ ਦੇ ਦਾਂਗੇ ਬਿਲਕੁਲ ਜਾਇਜ਼ ਹੀ ਵੀਰ ਜੀ 62,000 ਦੀ।
62,000 ਦੀ ਦੇ ਦੋਗੇ।
ਹਾਂਜੀ
ਚਲੋ ਮੌਕੇ ਤੇ ਮਾਣ ਤਾਨ ਹੋਰ ਕਰ ਦੋਗੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਹੋਰ ਕੁਝ ਕਹਿਣਾ ਫਿਰ?
ਹੋਰ ਇਹੋ ਵੀ ਆਪਣੇ ਜਿਹੜੇ ਫੈਨ ਹੁਣ ਵੀਡੀਓ ਪਾਈ ਆ, ਹੁਣ ਜਿਹਨੂੰ ਸੁਨਾਸ ਆ ਉਹਨੇ ਹੁਣ ਫਟਾਫਟ ਫੋਨ ਕਰਨੇ ਆਪਣੇ, ਆਨਲਾਈਨ ਮੰਗਾਉਣ ਵਾਲੇ ਆਨਲਾਈਨ ਮੰਗਾਉਣਗੇ, ਇੱਥੇ ਆਉਣ ਵਾਲੇ ਇੱਥੇ ਅਸੀਂ ਕਹਿੰਦੇ ਆਉਣ ਸਗੋਂ ਆ ਕੇ ਚਵਾਈ ਕਰਨ ਵਾਲੇ ਮਿਲ ਗਿਲ ਜਾਣ, ਤਸੱਲੀ ਕਰਕੇ ਖੜਨ।
ਠੀਕ ਹੈ। ਹਾਂਜੀ ਹਾਂ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂ, ਤੇ ਬਾਕੀ ਚਲੋ ਜਿੱਦਾਂ ਜਿੱਦਾਂ ਕਿਸੇ ਦਾ ਸੂਤਰ ਆਉਂਦਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਬਾਕੀ।
ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਵੇਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।